ਇੱਕ ਪੀਰ ਹੋਇਆ ਮਖਦੂਮ, ਤੇ ਉਹ ਜਿਹੜਾ ਪੀਰ ਮਖਦੂਮ ਸੀ ਨਾ, ਉਹ ਸਮੁੰਦਰ ਤੇ ਮੁਸੱਲਾ ਆਸਣ ਵਿਛਾ ਕੇ ਬੇੜੀ ਵਾਂਗ ਤੋਰ ਲੈਂਦਾ ਸੀ, ਪਰ ਮਨ ਵਿੱਚ ਮਾਣ, ਮੇਰੇ ਵਰਗਾ ਕੌਣ ਹੋ ਸਕਦਾ ਹੈ? ਤੇ ਮਨ ਵਿੱਚ ਆਇਆ ਵੀ ਮੇਰੇ ਵਰਗਾ ਕੋਈ ਹੋ ਸਕਦਾ ਹੈ? ਮੇਰੇ ਗੁਰੂ ਨਾਨਕ ਸਾਹਿਬ ਜੀ ਨੂੰ ਤਰਸ ਆਇਆ ਇਹਦੇ ਤੇ, ਤੇ ਜਦੋਂ ਗਏ ਨੇ ਨਾ, ਇਹਦੇ ਮਨ ਵਿੱਚ ਕਿ ਮੈਂ ਦਿਖਾਵਾਂ ਸ਼ਕਤੀਆਂ। ਗੁਰੂ ਨਾਨਕ ਸਾਹਿਬ ਕਹਿੰਦੇ, ਜਾ ਸਮੁੰਦਰ ਦੇ ਵਿੱਚ ਇੱਕ ਜਗ੍ਹਾ ਹੈ, 3 ਦਿਨ ਉੱਥੇ ਠਹਿਰ ਕੇ ਆ। ਮੁਸੱਲਾ ਵਿਛਾਇਆ, ਬੈਠ ਗਿਆ, ਫੁਰਨਾ ਕੀਤਾ, ਚੱਲ ਪਿਆ ਬੇੜੀ ਵਾਂਗੂ, ਉੱਥੇ ਪਹੁੰਚ ਗਿਆ। ਸ਼ਾਮ ਨੂੰ 20 ਭਗਤ ਆਏ, ਇਹ 21ਵਾਂ ਸੀ, 21 ਦਾ ਭੋਜਨ ਆ ਗਿਆ। ਸਵੇਰੇ ਭਗਤ ਚਲੇ ਗਏ। ਇਹਨੇ ਕੀ ਦੇਖਿਆ, ਇੱਕ ਬੇੜਾ ਡੁੱਬ ਰਿਹਾ ਹੈ, ਸ਼ਕਤੀ ਨਾਲ ਬਚਾ ਲਿਆ। ਵਾਹ ਮਖਦੂਮ, ਤੂੰ ਡੁੱਬਦੇ ਬੇੜੇ ਬਚਾ ਸਕਦਾ, ਤੂੰ ਡੁੱਬਦੇ ਬੇੜੇ ਬਚਾ ਸਕਦਾ। ਸ਼ਾਮ ਪਈ, ਭਗਤ ਆਏ, 21 ਦਾ ਭੋਜਨ ਆ ਗਿਆ। ਅਗਲੀ ਸਵੇਰ ਭਗਤ ਚਲੇ ਗਏ ਨੇ, ਦੇਖਿਆ ਇੱਕ ਮੀਨਾਰ ਡਿੱਗ ਰਿਹਾ, ਉਹ ਬਚਾਇਆ। ਮਨ ਵਿੱਚ ਮੈਂ ਡੁੱਬਦਾ ਬੇੜਾ ਵੀ ਬਚਾ ਸਕਦਾ, ਮੀਨਾਰ ਵੀ ਬਚਾ ਸਕਦਾ, ਮੇਰੇ ਵਰਗਾ ਕੌਣ ਹੈ? ਅੱਜ ਸ਼ਾਮ ਨੂੰ ਕਿਸੇ ਦਾ ਭੋਜਨ ਨਹੀਂ ਆਇਆ। ਉਹ ਜਿਹੜੇ 20 ਭਗਤ ਸੀ, ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਲਿਖਦੇ ਆ, ਉੱਥੇ ਉਹ ਭਗਤ ਵਿਚਾਰ ਕਰਦੇ ਆ ਵੀ ਗੱਲ ਕੀ ਹੈ, ਰੱਬ ਦੀ ਰਜ਼ਾ ਵਿੱਚ ਕਿਹਨੇ ਦਖਲ ਦਿੱਤਾ? ਸਾਰਿਆਂ ਨੂੰ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਕੁਝ ਨਹੀਂ ਕੀਤਾ। ਇਹਨੂੰ ਪੁੱਛਿਆ, ਇਹ ਕਹਿੰਦਾ ਮੈਂ ਬੜੇ ਪਰਉਪਕਾਰ ਕੀਤੇ ਆ, ਮੈਂ ਡੁੱਬਦਾ ਬੇੜਾ ਬਚਾਇਆ, ਮੈਂ ਮੀਨਾਰ ਬਚਾਇਆ। ਕਹਿੰਦੇ ਫਿਰ ਤੂੰ ਚਲਾ ਜਾ ਇੱਥੋਂ, ਤੂੰ ਰੱਬ ਦੀ ਰਜ਼ਾ ਵਿੱਚ ਦਖਲ ਦਿੱਤਾ। ਇਹਨੇ ਆਸਣ ਵਿਛਾਇਆ, ਚੱਲਦਾ ਹੀ ਨਹੀਂ। ਉਸ ਵੇਲੇ ਭਗਤ ਆਏ, ਭਾਈ ਗਿਆ ਨਹੀਂ? ਕਹਿੰਦੇ ਮੇਰਾ ਤਾਂ ਆਸਣ ਨਹੀਂ ਚੱਲਦਾ। ਕਹਿੰਦੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ। ਗੁਰੂ ਨਾਨਕ ਸਾਹਿਬ ਦਾ ਧਿਆਨ ਧਰਿਆ ਤੇ ਆਸਣ ਚੱਲ ਪਿਆ। ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਹਰ ਆਇਆ, ਸਾਹਿਬ ਨੂੰ ਮਿਲਿਆ, ਗੁਰੂ ਨਾਨਕ ਸਾਹਿਬ ਨੂੰ। ਉੱਥੇ ਬਚਨ ਹੋਏ ਨੇ, ਕਿਉਂਕਿ ਇਹਦੇ ਅੰਦਰ ਮੈਂ ਮੇਰੀ ਇੰਨੀ ਸੀ ਕਿ ਮੈਂ ਪੀਰ, ਮੇਰੇ ਵਰਗਾ ਕੌਣ ਹੈ? ਤੇ ਮੇਰੇ ਸਾਹਿਬ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉੱਥੇ ਤੂੰ ਦਾ ਨਿਵਾਸ ਨਹੀਂ, ਜਿੱਥੇ ਮੈਂ ਮੇਰੀ ਹੈ, ਹਉਮੈ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਜਿੱਥੇ ਹਉਮੈ ਉੱਥੇ ਨਾਮ ਨਹੀਂ, ਜਿੱਥੇ ਨਾਮ ਉੱਥੇ ਹਉਮੈ ਨਹੀਂ। ਇੱਕ ਚੀਜ਼ ਰਹਿਣੀ ਹੈ।
ਕਹਿਣ ਲੱਗਾ, ਮੈਂ ਖਾਲੀ ਕਿਉਂ ਹੋ ਗਿਆ? ਮੈਂ ਤਾਂ ਡੁੱਬਦਾ ਬੇੜਾ ਬਚਾਇਆ, ਮੈਂ ਤਾਂ ਮੀਨਾਰ ਬਚਾਇਆ। ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਡੁੱਬਦਾ ਬੇੜਾ ਬਚ ਜਾਣਾ ਕੋਈ ਮਾੜੀ ਗੱਲ ਨਹੀਂ, ਮੀਨਾਰ ਬਚਣਾ ਮਾੜੀ ਗੱਲ ਨਹੀਂ, ਪਰ ਭੁੱਲ ਕਿੱਥੇ ਹੈ? ਭੁੱਲ ਇਹ ਹੈ ਮਖਦੂਮ, ਐ ਪੀਰ, ਤੂੰ ਜਿਹੜਾ ਕਹਿੰਦਾ ਮੈਂ ਬਚਾਇਆ। ਜੇ ਤੂੰ ਰੱਬ ਨਾਲ, ਅੱਲਾ ਨਾਲ ਜੁੜਿਆ ਹੁੰਦਾ, ਤੂੰ ਕਹਿਣਾ ਸੀ ਅੱਲਾ ਨੇ ਬਚਾਇਆ। ਫਰਕ ਇਹੀ ਹੈ। ਜਿਹੜੇ ਮਾਲਕ ਨਾਲ ਜੁੜੇ ਹੁੰਦੇ ਆ, ਉਹ ਕਿੰਨੇ ਪਰਉਪਕਾਰ ਦੇ ਕਾਰਜ ਕਰਨ, ਉਹ ਨਹੀਂ ਕਹਿੰਦੇ ਮੈਂ ਕੀਤੇ, ਮੈਂ ਕੀਤੇ, ਉਹ ਕਹਿੰਦੇ ਵਾਹਿਗੁਰੂ ਦੇ ਹੁਕਮ 'ਚ ਹੋ ਰਹੇ ਨੇ, ਉਹਦੀ ਕਿਰਪਾ ਨਾਲ ਹੋ ਰਿਹਾ। ਤੂੰ ਕਹਿੰਦਾ ਮੈਂ ਬਚਾਇਆ, ਤੂੰ ਰੱਬ ਨਾਲ, ਅੱਲਾ ਨਾਲ ਨਹੀਂ ਜੁੜਿਆ, ਤੂੰ ਤਾਂ ਖਾਲੀ ਹੋ ਗਿਆ। ਜੇ ਤੂੰ ਅੱਲਾ ਨਾਲ, ਵਾਹਿਗੁਰੂ ਨਾਲ ਜੁੜਿਆ ਹੁੰਦਾ, ਤੂੰ ਖਾਲੀ ਨਹੀਂ ਸੀ ਹੋਣਾ।